ਇਹਨੂੰ ਕੀ ਕਹਿੰਦੇ ਨੇ ਜਿਹੜਾ ਤੁਸੀਂ ਲਾ ਰੱਖਿਆ ਇਹ?
ਇਹਨੂੰ I F T ਕਹਿੰਦੇ ਨੇ।
I F T, ਯਾਨੀ ਕਿ I F T ਤੁਸੀਂ ਇਹਨੂੰ ਚੇਪ ਦੇ
ਹਾਂਜੀ। ਹਾਂਜੀ ਹਾਂਜੀ, ਜਿਵੇਂ ਕਿਸੇ ਨੂੰ sciatica pain ਆ, ਉਹਦਾ ਵੀ ਦਰਦ ਠੀਕ ਹੁੰਦਾ ਇਹਦੇ ਨਾਲ।
ਹੂੰ ਹੂੰ
ਇਹ ਨਸ ਨੂੰ ਬਲੋਕ ਨੂੰ ਖੋਲਦੀ ਹੈ। ਸਰਵਾਈਕਲ ਦੇ ਇਹੀ ਲੱਛਣ ਜੇ ਚੱਕਰ ਆਉਣਾ ਤੇ ਬਾਹਾਂ ਵਿੱਚ ਦਰਦ ਹੋਣਾ ਤੇ ਗਰਦਨ 'ਚ ਤਾਂ ਹੁੰਦਾ ਹੀ ਹੁੰਦਾ ਜੀ।
ਹੂੰ ਠੀਕ ਹੈ, ਮਤਲਬ ਜ਼ਿਆਦਾਤਰ ਆਪਾਂ ਦੇਖਦੇ ਹਾਂ।
ਠੀਕ ਹੈ। ਬਾਕੀ ਸਿਰ ਭਾਰੀ ਰਹਿਣਾ ਇਦਾਂ ਦੇ।
ਹਾਂ, ਠੀਕ ਹੈ, ਸਿਰ ਭਾਰੀ ਰਹਿੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਉਹਦਾ ਫਿਰ ਤੁਸੀਂ ਕਿਸ ਤਰ੍ਹਾਂ ਇਲਾਜ ਕਰਦੇ ਹੋ?
ਉਹਨਾਂ ਦਾ ਮਸ਼ੀਨਾਂ ਨਾਲ ਬਿਨਾਂ ਦਵਾਈ ਤੋਂ ਇਲਾਜ ਕਰਦੇ ਹਾਂ ਜੀ ਆਪਾਂ।
ਅੱਛਾ, ਬਿਨਾਂ ਦਵਾਈ ਤੋਂ ਇਲਾਜ।
ਹਾਂ, ਇਹ ਨਸ ਨੂੰ ਬਲੋਕ ਨੂੰ ਖੋਲ ਦਿੰਦੀ ਆ, ਕਿਸੇ ਨੂੰ ਮਣਕਿਆਂ ਦੀ ਪ੍ਰੋਬਲਮ ਆ ਉਹ ਵੀ ਠੀਕ ਕਰ ਦਿੰਦੀ ਆ।
ਅੱਛਾ, ਮਣਕਿਆਂ ਦੀ।
ਹਾਂਜੀ ਹਾਂਜੀ।
ਤੇ ਹਾਂਜੀ ਮਿੱਤਰੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ। ਅੱਜ ਮੈਂ ਖੜਿਆ ਸੁਨਾਮ ਦੇ ਵਿੱਚ, ਤੁਹਾਡੇ ਵਾਸਤੇ ਇੱਕ ਵੱਖਰੀ ਜਿਹੀ ਵੀਡੀਓ ਲੈ ਕੇ ਆਇਆ। ਵੀਡੀਓ ਕੀ ਹੈ, ਮੈਂ ਤੁਹਾਨੂੰ ਪਹਿਲਾਂ ਡਿਟੇਲ 'ਚ ਦੱਸ ਦਿੰਦਾ ਵੀ ਅੱਜ ਕੱਲ੍ਹ ਜਿੱਦਾਂ ਸਰਵਾਈਕਲ, ਗੋਡੇ ਦਰਦ, ਮੋਢੇ ਦਰਦ, ਹਾਏ ਹਾਏ ਬੂ, ਤਕਰੀਬਨ ਹਰ ਇੱਕ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਇਹ ਦਰਦਾਂ ਦੀ। ਤੇ ਇੱਥੇ ਨਾ ਇੱਕ ਭੈਣ ਜੀ ਇਲਾਜ ਕਰਦੇ ਨੇ, ਗੁਰੂ ਕਿਰਪਾ physiotherapy ਐਂਡ ਕਲੀਨਿਕ। ਮੈਂ ਇੱਥੇ ਖੜਿਆ ਸੁਨਾਮ, ਸਾਰੀ ਲੋਕੇਸ਼ਨ ਗੱਲਬਾਤ ਤੁਹਾਨੂੰ ਮੈਂ ਸਾਰੀ ਦੱਸ ਦੇਣੀ ਆ। ਤੇ ਇਹ ਕਹਿੰਦੇ ਵੀ ਅਸੀਂ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਟੀਕੇ ਤੋਂ ਤੁਹਾਡੇ ਦਰਦ ਦਾ ਇਲਾਜ ਕਰ ਦਾਂਗੇ, ਹਨਾ। ਤੇ ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਆਪਾਂ ਚੱਲਦੇ ਹਾਂ ਅੰਦਰ ਸੈਂਟਰ ਦੇ ਵਿੱਚ ਤੇ ਇੱਥੋਂ ਸਾਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਹਾਂਜੀ, ਇਹ ਸਿਫਾਰਸ਼ ਮੈਂ ਕਿਉਂ ਕਰ ਰਿਹਾ? ਕਿਉਂਕਿ ਮੇਰੇ ਖੁਦ ਮੋਢੇ ਦੇ ਵਿੱਚ ਇੱਕ ਅਚਨਚੇਤ ਦਰਦ ਹੋਣ ਲੱਗਿਆ ਸੀ। ਮੈਂ ਇਹਨਾਂ ਤੋਂ ਥੈਰੇਪੀ ਲੈ ਕੇ ਦੇਖੀ ਪਹਿਲਾਂ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਵੀਡੀਓ ਸਾਂਝੀ ਕਰ ਰਿਹਾ। ਤੇ ਕਿਉਂਕਿ ਮੈਨੂੰ ਕਈ ਦਿਨਾਂ ਤੋਂ ਲੱਗ ਰਿਹਾ ਸੀਗਾ ਵੀ ਜਿਵੇਂ ਮੈਂ ਡਿੱਗਿਆ ਹੈ ਕਿਤੇ, ਕੋਈ ਗੱਲਬਾਤ ਵੀ ਹੋਈ ਨਹੀਂ ਇਦਾਂ ਦੀ, ਨਾ ਕੋਈ ਸੱਟ ਵੱਜੀ, ਪਰ ਮੈਨੂੰ ਦਰਦ ਹੋ ਰਿਹਾ ਸੀਗਾ। ਤੇ ਅੱਧੇ ਘੰਟੇ ਬਾਅਦ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ। ਮੈਂ ਤੁਹਾਡੇ ਸਾਹਮਣੇ ਤੁਹਾਨੂੰ ਲੱਗਦਾ ਵੀ ਮੈਨੂੰ ਕੋਈ ਦਰਦ ਹੋਊਗਾ। ਜਦੋਂ ਮੈਂ ਆਇਆ ਸੀ ਉਦੋਂ ਮੈਨੂੰ ਦਰਦ ਹੋ ਰਿਹਾ ਸੀਗਾ। ਤੇ ਸਾਰੀ ਜਾਣਕਾਰੀ ਆਪਾਂ ਭੈਣ ਜੀ ਤੋਂ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਕਿਵੇਂ ਚੱਲਦਾ ਕੰਮ ਕਾਰ ਤੁਹਾਡਾ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਜਿਹੜਾ ਤੁਸੀਂ ਟ੍ਰੀਟਮੈਂਟ ਕਰਦੇ ਹੋ ਇਹਨੂੰ ਕਹਿੰਦੇ ਕੀ ਨੇ? ਆਹ ਨਹੀਂ ਆ ਮੈਂ ਠੀਕ ਹੈ, ਹਾਂਜੀ
ਇਹਨੂੰ physiotherapy ਕਹਿੰਦੇ ਨੇ। ਇਹ ਬਲੋਕੇਜ ਹੋ ਜਾਂਦੀ ਆ ਨਸਾਂ ਦੀ, ਉਹਨਾਂ ਨੂੰ ਇਹ ਪੰਪਿੰਗ ਕਰਕੇ ਖੋਲਦੀ ਹੈ ਜੀ।
ਠੀਕ ਹੈ। ਜਿਹੜੀ ਆ ਮਸ਼ੀਨਾਂ ਤੁਸੀਂ ਚਲਾਉਂਦੇ ਹੋ, ਦੇਖੋ ਆਹ ਜਿਹੜੀਆਂ ਪਾਣੀ ਦੇ ਲੱਗੀਆਂ ਨੇ, ਇਹਨੂੰ ਕੀ ਕਹਿੰਦੇ ਨੇ ਜਿਹੜਾ ਤੁਸੀਂ ਲਾ ਰੱਖਿਆ ਇਹ?
ਹਾਂਜੀ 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 ਹਾਂ, ਮਸ਼ੀਨਾਂ। ਇਹਨੂੰ I F T ਕਹਿੰਦੇ ਨੇ।
I F T, ਯਾਨੀ ਕਿ I F T ਤੁਸੀਂ ਇਹਨੂੰ ਚੇਪ ਦੇ
ਹਾਂਜੀ ਹਾਂਜੀ ਹਾਂਜੀ, ਜਿਵੇਂ ਕਿਸੇ ਨੂੰ sciatica pain ਆ, ਉਹਦਾ ਵੀ ਦਰਦ ਠੀਕ ਹੁੰਦਾ ਇਹਦੇ ਨਾਲ।
ਹੂੰ ਹੂੰ
ਇਹ ਨਸ ਨੂੰ ਬਲੋਕ ਨੂੰ ਖੋਲਦੀ ਆ ਅੰਦਰੋਂ, ਖੋਲਾ ਖੋਲ ਕੇ ਫਿਰ ਠੀਕ ਕਰਦੀ ਆ ਜੀ।
ਹੂੰ ਹੂੰ
ਇਹਨੂੰ ਪੰਜ ਛੇ ਦਿਨ ਲੱਗਦੇ ਨੇ ਟ੍ਰੀਟਮੈਂਟ ਤੋਂ ਜੀ।
ਅੱਛਾ, ਪੰਜ ਛੇ ਦਿਨਾਂ ਦੇ ਵਿੱਚ ਬੰਦਾ ਸੈੱਟ ਹੋ ਜਾਂਦਾ ਜਮਾਂ?
ਡੇਲੀ, ਹਾਂਜੀ ਹਾਂ, ਬਿਲਕੁਲ ਸੈੱਟ ਹੋ ਜਾਂਦਾ ਜੀ। ਡੇਲੀ ਆਉਣਾ ਪੈਂਦਾ ਜੀ ਪੇਸ਼ੈਂਟ ਨੂੰ।
ਅੱਛਾ, ਡੇਲੀ ਪੰਜ ਦਿਨ ਲਗਾਤਾਰ ਤੁਹਾਨੂੰ ਆਉਣਾ ਪਊਗਾ।
ਹਾਂਜੀ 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 ਹਾਂਜੀ, ਅੱਧੇ ਘੰਟੇ ਦਾ ਟ੍ਰੀਟਮੈਂਟ ਆ ਜੀ ਇਹ।
ਅੱਛਾ,
ਠੀਕ ਆ, ਅੱਧਾ ਘੰਟਾ ਪੇਸ਼ੈਂਟ ਨੂੰ ਲੱਗਣਾ ਹੀ ਲੱਗਣਾ।
ਠੀਕ ਹੈ,
ਬਾਕੀ ਬਾਜ਼ਾਰ ਨਾਲੋਂ ਘੱਟ ਰੇਟ ਤੇ ਹੈ ਜੀ।
ਬਾਜ਼ਾਰ ਨਾਲੋਂ ਘੱਟ ਰੇਟ ਤੇ। ਦੇਖੋ ਬਹੁਤ ਵਧੀਆ ਗੱਲ ਹੈ। ਪਹਿਲੀ ਗੱਲ ਤਾਂ ਦੇਖੋ ਬੰਦਾ ਦੁਖੀ ਤੁਹਾਡੇ ਕੋਲ ਆਉਂਦਾ, ਸਭ ਤੋਂ ਵਧੀਆ ਗੱਲ ਇਹ ਹੈ ਵੀ ਬੰਦਾ ਦੁਖੀ ਡਾਕਟਰ ਕੋਲ ਜਾਂਦਾ ਹੈ ਨਾ, ਤੇ ਉਸ ਤੋਂ ਬਾਅਦ ਡਾਕਟਰ ਵੱਡਾ ਗੜਾਸਾ ਧਰ ਲੈ ਜੇ, ਉਹਨੂੰ ਹੋਰ ਦੁੱਖ ਵੱਧ ਜਾਂਦਾ ਹੈ, ਹਨਾ।
ਹਾਂਜੀ ਹਾਂਜੀ ਹਾਂਜੀ, ਹਾਂਜੀ ਟ੍ਰੀਟਮੈਂਟ, ਹਾਂਜੀ ਹਾਂ। ਵੀ ਬਾਕੀ ਇਹ ਵੀ ਹੈ ਜੀ, ਬਿਨਾਂ ਦਵਾਈ ਤੋਂ ਠੀਕ ਹੁੰਦਾ ਜੀ।
ਹਾਂਜੀ
ਨਸ਼ਾ ਛੱਡਣ ਦਾ ਸਭ ਤੋਂ ਵਧੀਆ ਤਰੀਕਾ ਹੈ।
ਬਿਨਾਂ
ਹਾਂਜੀ, ਚਲੋ
ਕਿਸੇ ਨੇ ਨਸ਼ਾ ਛੱਡਣਾ ਹੋਵੇ।
ਦਵਾਈ ਤੋਂ ਠੀਕ ਬਿਲਕੁਲ ਹੁੰਦਾ।
ਠੀਕ ਹੈ, ਇਹ ਵੀ ਹੋ ਜਾਂਦਾ ਇਲਾਜ।
ਹਾਂਜੀ
ਇੱਕ ਚੀਜ਼ ਹੋਰ ਆਪਾਂ ਗੱਲ ਸਾਂਝੀ ਕਰਦੇ, ਜਿੱਦਾਂ ਬੀਬੀਆਂ ਦੇ ਵਿੱਚ ਸਰਵਾਈਕਲ, ਉਹ ਆਮ ਬੰਦਿਆਂ ਦੇ ਵਿੱਚ ਵੀ ਹੁੰਦਾ ਇਹ, ਪਰ ਜ਼ਿਆਦਾਤਰ ਮੈਂ ਦੇਖਿਆ ਵੀ ਬੀਬੀਆਂ ਦੇ ਵਿੱਚ ਸਰਵਾਈਕਲ ਦੀ ਬਹੁਤ ਪ੍ਰੋਬਲਮ ਹੁੰਦੀ ਹੈ, ਉਹਦਾ ਵੀ ਹੈ ਸੋਲੂਸ਼ਨ ਆਪਣੇ ਕੋਲੇ?
ਹਾਂਜੀ ਹਾਂ, ਸਾਰੇ ਲੇਡੀਜ਼। ਹਾਂਜੀ ਹਾਂ, ਬਿਲਕੁਲ।
ਉਹਦਾ ਵੀ ਆਉਂਦਾ ਜੀ, ਉਹਦਾ ਵੀ ਮਸ਼ੀਨਾਂ ਰਾਹੀਂ ਇਲਾਜ ਹੁੰਦਾ ਜੀ।
ਉਹ ਉਹ ਅੱਛਾ ਅੱਛਾ, ਮੰਨ ਲਓ ਦਵਾਈ ਬੂਟੀ ਕੋਈ ਨਹੀਂ।
ਕੋਈ ਨਹੀਂ ਜੀ, ਬਿਲਕੁਲ ਵੀ ਨਹੀਂ।
ਦੇਖੋ ਵੀ ਇੱਕ ਹੋਰ ਬਹੁਤ ਵਧੀਆ ਗੱਲ ਆ ਹਨਾ, ਦਵਾਈਆਂ ਖਾ ਖਾ ਕੇ ਲੀਵਰ ਖਰਾਬ ਹੋ ਜਾਂਦਾ ਬੰਦੇ ਦਾ ਹਨਾ, ਹੋਰ ਵੀ ਬਹੁਤ ਸਾਈਡ ਇਫੈਕਟ ਬਹੁਤ ਆਉਂਦੇ ਨੇ।
ਹਾਂਜੀ ਹਾਂਜੀ, ਉਹਦਾ ਸਾਈਡ ਇਫੈਕਟ ਬਹੁਤ ਹੁੰਦਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ।
ਹਾਂ, ਜਿੱਥੇ ਦਵਾਈ ਦਾ ਉਹਦਾ ਫਾਇਦਾ ਹੁੰਦਾ ਨਾ, ਕਿਤੇ ਨਾ ਕਿਤੇ ਗੋਲੀਆਂ ਦਾ, ਟੀਕਿਆਂ ਦਾ ਲੀਵਰ ਦੇ ਉੱਤੇ ਇਫੈਕਟ ਵੀ ਪੈਂਦਾ, ਪਰ ਜਿਹੜੀ ਇਹ ਚੀਜ਼ ਹੈ ਤਾਂ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ।
ਇਹਦਾ ਕੋਈ ਸਾਈਡ ਇਫੈਕਟ ਸਾਈਡ ਇਫੈਕਟ ਨਹੀਂ, ਨਹੀਂ ਕੋਈ ਸਾਈਡ ਇਫੈਕਟ ਨਹੀਂ। ਜੇ ਆਪਾਂ ਪੇਨ ਕਿਲਰ ਲੈਂਦੇ ਹਾਂ, ਉਹਦਾ ਬਹੁਤ ਸਾਈਡ ਇਫੈਕਟ ਆ, ਕਿਡਨੀ ਤੇ ਸਾਈਡ ਇਫੈਕਟ ਆ ਉਹਦਾ ਜੀ, ਠੀਕ ਹੈ, ਲੀਵਰ ਤੇ ਵੀ ਸਾਈਡ ਇਫੈਕਟ ਆ ਉਹਦਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ।
ਠੀਕ ਹੈ, ਠੀਕ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹਾਂਜੀ ਹਾਂ, ਬਾਕੀ ਪੱਕਾ ਇਲਾਜ ਵੀ ਆ।
ਤੇ
ਉਹ ਤੋਂ ਬਾਅਦ ਆਪਾਂ ਐਕਸਰਸਾਈਜ਼ਾਂ ਦੱਸਦੇ ਹਾਂ ਪੇਸ਼ੈਂਟ ਨੂੰ, ਐਕਸਰਸਾਈਜ਼ਾਂ ਕਰਨੀਆਂ ਹੁੰਦੀਆਂ ਨੇ ਟੂ ਟਾਈਮ, ਤੇ ਉਹਦੇ ਨਾਲ ਠੀਕ ਹੋ ਜਾਂਦਾ ਬਿਲਕੁਲ, ਮੁੜ ਕੇ ਪ੍ਰੋਬਲਮ ਨਹੀਂ ਆਉਂਦੀ ਪੇਸ਼ੈਂਟ ਨੂੰ।
ਹੂੰ ਆਹ ਜਿਹੜੀ ਜਿਹੜੀ ਤੁਸੀਂ ਕਹਿੰਦੇ ਹੋ ਐਕਸਰਸਾਈਜ਼, ਉਹ ਟ੍ਰੀਟਮੈਂਟ ਚੱਲਦੇ ਚੱਲਦੀ ਕਰਨੀ ਪੈਂਦੀ ਜਾਂ ਬਾਅਦ ਦੇ ਵਿੱਚ?
ਹਾਂਜੀ, ਨਹੀਂ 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 ਨਹੀਂ, ਉਹ ਆਪਾਂ ਬਾਅਦ ਚ ਰਿਪੀਟ ਕਰਦੇ ਹਾਂ, ਉਹ ਜਦੋਂ ਦਰਦ ਬਿਲਕੁਲ ਖਤਮ ਹੋ ਜਾਂਦਾ ਜੀ।
ਠੀਕ ਹੈ,
ਹਾਂ, ਮੁੜ ਕੇ ਪ੍ਰੋਬਲਮ ਨਹੀਂ ਆਉਂਦੀ ਪੇਸ਼ੈਂਟ।
ਠੀਕ ਹੈ।
ਹਾਂਜੀ ਹਾਂਜੀ
ਮਤਲਬ ਜਦੋਂ ਦਰਦ ਇਹ ਥੋੜਾ ਸੈੱਟ ਹੋ ਗਿਆ, ਉਦੋਂ ਬਾਅਦ ਪੇਸ਼ੈਂਟ ਨੂੰ ਤੁਸੀਂ ਕਹਿੰਦੇ ਹੋ ਵੀ ਇਹਦਾ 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 ਐਕਸਰਸਾਈਜ਼ ਕਰਨੀ ਆ।
ਹਾਂਜੀ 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 ਹਾਂ
ਉਹ ਸਾਰੀ ਐਕਸਰਸਾਈਜ਼ ਅਲੱਗ-ਅਲੱਗ ਹੁੰਦੀਆਂ ਨੇ।
ਹਾਂਜੀ, ਅਲੱਗ ਅਲੱਗ ਹੁੰਦੀਆਂ ਨੇ, ਕਿਸੇ ਕਿੱਦਾਂ ਦੀ ਪ੍ਰੋਬਲਮ ਹੁੰਦੀ ਉਹਦੇ ਮੁਤਾਬਕ ਹੀ ਆਪਾਂ ਨੂੰ ਦੱਸਣੀਆਂ ਪੈਂਦੀਆਂ ਨੇ।
ਅੱਛਾ, ਥੋੜਾ ਜਿਹਾ ਹਾਂ ਠੀਕ ਹੈ, ਤੁਸੀਂ ਥੋੜਾ ਬਹਿ ਕੇ ਨਾ ਡਿਟੇਲ ਦੇ ਵਿੱਚ ਦੱਸੋ ਸਾਨੂੰ, ਆਜੋ ਵੀ ਹੋਰ ਕਿਹੜੇ ਕਿਹੜੇ ਟ੍ਰੀਟਮੈਂਟ ਕਿੱਦਾਂ ਕਿੱਦਾਂ ਕਰਦੇ ਹੋ।
ਹਾਂਜੀ, ਠੀਕ ਹੈ ਜੀ।
ਬੈਠੋ। ਤੇ ਇਹਨੇ ਸਾਡੇ ਭੈਣ ਸੀਮਾ ਜੀ, ਆਪਾਂ ਹੁਣ ਗੱਲ ਕਰ ਰਹੇ ਸੀ ਨਾ, ਤੇ ਉਧਰ ਇਹਨਾਂ ਦਾ ਟ੍ਰੀਟਮੈਂਟ ਵੀ ਚੱਲ ਰਿਹਾ, ਉਹ ਤੁਹਾਨੂੰ ਦਿਖਾਇਆ ਵੀ। ਚਲੋ ਅਸੀਂ ਆਏ ਅੰਦਰ, ਪਹਿਲਾਂ ਮੈਂ ਆਪਣਾ ਇਲਾਜ ਕਰਾਇਆ, ਤੁਹਾਨੂੰ ਦੱਸਿਆ ਵੀ ਮੇਰੇ ਮੋਢੇ ਦੇ ਵਿੱਚ ਪੇਨ ਹੋ ਰਿਹਾ ਸੀਗਾ ਤੇ ਬਹੁਤ ਵਧੀਆ ਮੈਨੂੰ ਲੱਗਿਆ। ਮਤਲਬ ਕਿ ਸਿੰਗਲ ਟਾਈਮ ਹੀ ਆਪਾਂ ਫਸਟ ਟਾਈਮ ਹੀ ਇਹਨਾਂ ਤੋਂ ਇਹ ਟ੍ਰੀਟਮੈਂਟ ਲੈ ਕੇ ਦੇਖਿਆ ਤੇ ਮੈਨੂੰ ਪਤਾ ਲੱਗਿਆ ਸੀ ਵੀ ਕਹਿੰਦੇ ਵੀ ਕੋਈ ਦਵਾਈ ਜਾਂ ਟੀਕੇ ਤੋਂ ਬਗੈਰ ਜਿਹੜੇ ਦਰਦ ਹੁੰਦੇ ਨੇ, ਚਾਹੇ ਮਸਲ ਪੇਨ ਆ, ਉਹ ਚਾਹੇ ਤੁਸੀਂ ਜੁਆਇੰਟ ਪੇਨ ਹੈ ਨਾ, ਜਿਵੇਂ ਸਰਵਾਈਕਲ ਦੀ ਗੱਲ ਹੁਣ ਆਪਾਂ ਕਰ ਰਹੇ ਸੀਗੇ, ਜਿਹੜਾ ਸਰਵਾਈਕਲ ਹੈਗਾ ਇਹਦੇ ਥੋੜਾ ਜਿਹਾ ਐਂ ਦੱਸੋ ਵੀ ਕਾਰਨ ਕਿਉਂ ਹੁੰਦਾ ਹੁੰਦਾ ਜ਼ਿਆਦਾਤਰ?
ਇਹਦੀ ਨਾ ਨਸ ਬਲੋਕ ਹੋ ਜਾਂਦੀ ਆ ਜੀ।
ਅੱਛਾ, ਨਸਾਂ ਬਲੌਕ ਹੋਈਆਂ।
ਹਾਂ, ਨਸਾਂ ਬਲੋਕ ਹੋ ਜਾਂਦੀਆਂ, ਉਹ ਅੰਦਰ ਸਵੈਲਿੰਗ ਆ ਜਾਂਦੀ ਆ।
ਹੂੰ ਠੀਕ
ਇਹ ਫਿਰ ਪੰਪਿੰਗ ਕਰਕੇ ਮਸ਼ੀਨਾਂ ਸਵੈਲਿੰਗ ਨੂੰ ਉਤਾਰਦੀਆਂ ਨੇ ਤੇ ਉਹਨੂੰ ਜੋੜ ਨੂੰ ਠੀਕ ਕਰਦੀਆਂ ਨੇ ਅੰਦਰੋਂ, ਠੀਕ ਆ।
ਠੀਕ ਹੈ,
ਉਹਦੇ ਨਾਲ ਪੰਪਿੰਗ ਕਰਕੇ ਸਵੈਲਿੰਗ ਠੀਕ ਹੋ ਜਾਂਦੀ ਆ, ਬਾਕੀ ਜੋੜ ਖੁੱਲ ਜਾਂਦਾ ਜੀ ਉਹਦੇ ਨਾਲ, ਠੀਕ ਹੈ।
ਠੀਕ ਹੈ। ਜਿਹੜੇ ਮੰਨ ਲਓ ਜਕੜਨ ਹੁੰਦੀ ਹੈ ਉਹ ਉਹ ਖੁੱਲ ਜਾਂਦੀ ਹੈ।
ਹਾਂ, ਜਕੜਨ ਹੁੰਦੀ ਆ, ਉਹ ਸਟੀਫਨੈਸ ਵੀ ਪੂਰੀ ਖੁੱਲ ਜਾਂਦੀ ਆ ਇਹਦੇ ਨਾਲ।
ਠੀਕ ਹੈ, ਜਿਹੜੀ ਸਵੈਲਿੰਗ ਉਹ ਵੀ ਖਤਮ ਹੋ ਜਾਂਦੀ ਹੈ।
ਹਾਂਜੀ ਹਾਂਜੀ, ਇਹਦੇ ਸਰਵਾਈਕਲ ਨਾਲ ਚੱਕਰ ਵੀ ਆਉਣ ਲੱਗ ਜਾਂਦੇ ਆ ਪੇਸ਼ੈਂਟ ਨੂੰ।
ਅੱਛਾ ਜੀ,
ਹਾਂਜੀ ਹਾਂ, ਤੇ ਦੋਨੇ ਬਾਹਾਂ 'ਚ ਵੀ ਆਉਣ ਲੱਗ ਜਾਂਦਾ ਨੀਚੇ ਦਰਦ, ਮਤਲਬ ਪੇਸ਼ੈਂਟ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਇਹਦੇ ਵਿੱਚ।
ਕੁਛ ਕੁ ਲੱਛਣ ਦੱਸੋ ਸਰਵਾਈਕਲ ਦੇ।
ਸਰਵਾਈਕਲ ਦੇ ਇਹੀ ਲੱਛਣ ਜੀ, ਚੱਕਰ ਆਉਣਾ ਤੇ ਬਾਹਾਂ ਵਿੱਚ ਦਰਦ ਹੋਣਾ ਤੇ ਗਰਦਨ 'ਚ ਤਾਂ ਹੁੰਦਾ ਹੀ ਹੁੰਦਾ ਜੀ, ਠੀਕ ਹੈ।
ਹੂੰ ਠੀਕ ਹੈ, ਮਤਲਬ ਜ਼ਿਆਦਾਤਰ ਆਪਾਂ ਦੇਖਦੇ ਨੇ।
ਬਾਕੀ ਸਿਰ ਭਾਰੀ ਰਹਿਣਾ ਇੱਦਾਂ ਦੀ।
ਹਾਂ, ਠੀਕ ਹੈ, ਸਿਰ ਭਾਰੀ ਰਹਿੰਦਾ।
ਹਾਂਜੀ ਹਾਂਜੀ ਹਾਂਜੀ,
ਤੇ ਉਹਦਾ ਫਿਰ ਤੁਸੀਂ ਕਿਸ ਤਰ੍ਹਾਂ ਇਲਾਜ ਕਰਦੇ ਹੋ?
ਉਹਨਾਂ ਦਾ ਮਸ਼ੀਨਾਂ ਨਾਲ ਬਿਨਾਂ ਦਵਾਈ ਤੋਂ ਇਲਾਜ ਕਰਦੇ ਹਾਂ ਜੀ ਆਪਾਂ।
ਅੱਛਾ, ਬਿਨਾਂ ਦਵਾਈ ਤੋਂ ਇਲਾਜ।
ਹਾਂ, ਇਹ ਨਸ ਨੂੰ ਬਲੋਕ ਨੂੰ ਖੋਲ ਦਿੰਦੀ ਆ, ਕਿਸੇ ਨੂੰ ਮਣਕਿਆਂ ਦੀ ਪ੍ਰੋਬਲਮ ਆ ਉਹ ਵੀ ਠੀਕ ਕਰ ਦਿੰਦੀ ਆ।
ਅੱਛਾ, ਮਣਕਿਆਂ ਦੀ।
ਹਾਂਜੀ ਹਾਂਜੀ
ਤੇ ਹੋਰ ਕਿਹੜੇ ਕਿਹੜੇ, ਜਿੱਦਾਂ ਕੋਈ ਗਿੱਟੇ ਗੋਡਿਆਂ ਦਾ, ਇਹਨਾਂ ਦਾ ਵੀ ਕੋਈ ਇਲਾਜ ਕਰੀਦਾ?
ਹਾਂਜੀ ਹਾਂਜੀ ਹਾਂਜੀ, ਇਹਨਾਂ ਦਾ ਵੀ ਅੱਡੀ ਦਾ ਵੀ, ਅੱਡੀ ਨੂੰ ਆਪਰੇਸ਼ਨ ਕਰਨ ਨੂੰ ਕਹਿ ਦਿੰਦੇ ਨੇ ਡਾਕਟਰ, ਅੱਡੀ ਦਾ ਵੀ ਇਲਾਜ ਹੋ ਜਾਂਦਾ ਪਿੱਛੇ।
ਹਾਂ, ਠੀਕ ਹੈ। ਮਤਲਬ ਉਹ ਕੀ ਚੱਕਰ ਹੁੰਦਾ ਵੀ ਡਾਕਟਰ ਕਹਿੰਦਾ ਆਪਰੇਸ਼ਨ, ਵੀ ਹੱਡੀ ਹੁੱਡੀ ਦਾ ਕੀ ਚੱਕਰ ਹੁੰਦਾ?
ਹੱਡੀ ਵੱਧਦੀ ਆ, ਡਾਕਟਰ ਤਾਂ ਇਦਾਂ ਕਹਿ ਦਿੰਦੇ ਨੇ ਵੀ ਹੱਡੀ ਵੱਧਦੀ ਆ।
ਅੱਛਾ, ਵੀ ਹੱਡੀ ਵੱਧ ਗਈ।
ਹਾਂ, ਹਾਂ, ਪਰ ਉਹਦਾ ਇਹਦਾ ਵੀ ਟਰੀਟਮੈਂਟ ਹੋ ਜਾਂਦਾ ਜੀ।
ਤਾਂ ਦਰਦ ਹੁੰਦਾ ਹੋ ਜਾਂਦਾ ਤੁਹਾਡੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਇਹ ਤੁਸੀਂ ਕਿੰਨੇ ਕੁ ਮਰੀਜ਼ ਠੀਕ ਕੀਤੇ ਹੈਗੇ?
ਤੇ ਬੇ ਮੈਂ ਬਹੁਤ ਮਰੀਜ਼ ਠੀਕ ਕੀਤੇ ਨੇ ਜੀ, ਹੁਣ ਵੀ ਆਉਂਦੇ ਨੇ ਮੇਰੇ ਕੋਲ ਪੰਜ ਛੇ।
ਅੱਛਾ ਜੀ, ਕਿੰਨੇ ਸਮੇਂ ਤੋਂ ਤੁਸੀਂ ਇਹ ਜਿਹੜਾ ਕਰ ਰਹੇ ਹੋਗੇ?
ਇਹ ਮੈਨੂੰ ਦਸ ਸਾਲ ਹੋ ਗਏ ਜੀ ਕਰਦੇ ਨੂੰ।
ਮਤਲਬ ਦਸ ਸਾਲਾਂ ਤੋਂ ਲਗਾਤਾਰ ਹੀ ਕਰ ਰਹੇ ਹੋਗੇ ਤੁਸੀਂ?
ਹਾਂਜੀ ਹਾਂਜੀ ਹਾਂਜੀ, ਪਰ ਆਪਣਾ ਹੁਣ ਕਰਿਆ ਮੈਂ।
ਅੱਛਾ, ਪਹਿਲਾਂ ਤੁਸੀਂ ਕਿੱਥੇ ਕੰਮ ਕਰਦੇ ਸੀ?
ਹਾਂਜੀ। ਪਹਿਲਾਂ ਮੈਂ ਭਗਵਾਨ ਦਾਸ ਅਰੋੜਾ ਹਸਪੀਟਲ 'ਚ।
ਅੱਛਾ, ਜਿਹੜਾ ਮਤਲਬ ਹਸਪੀਟਲ ਦੇ ਵਿੱਚ, ਠੀਕ ਹੈ।
ਹਾਂਜੀ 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 ਹਾਂਜੀ
ਉੱਥੇ ਹੁਣ ਤੁਸੀਂ ਆਪਣਾ ਇਹ ਸਟਾਰਟ ਕੀਤਾ ਹੈਗਾ ਤੇ ਬਹੁਤ ਵਧੀਆ।
ਹਾਂਜੀ ਹਾਂਜੀ, ਆਪਣਾ ਸਟਾਰਟ।
ਜਿਵੇਂ ਇੱਕ ਕਹਿੰਦੇ ਵੀ ਡਿਸਕ ਪ੍ਰੋਬਲਮ ਆ ਗਈ ਹੈ ਨਾ, ਅੱਜ ਕੱਲ੍ਹ ਮੈਂ ਵੀ ਦੇਖਿਆ ਇਹ ਚੀਜ਼ਾਂ ਦੇ ਵਿੱਚ ਬਹੁਤ ਦਿੱਕਤ ਆ ਰਹੀ ਹੈ ਵੀ ਉਹ ਬੈਠੇ ਨਹੀਂ ਜਾਂਦਾ ਜਾਂ ਡਿਸਕ ਪ੍ਰੋਬਲਮ ਆ ਗਈ।
ਹਾਂਜੀ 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 ਹਾਂਜੀ।
ਹੂੰ
ਉਹਦਾ ਵੀ ਉਹ ਆਪਣੇ sciatica ਪੇਨ ਵੀ ਹੋ ਜਾਂਦੀ ਆ, ਉਹਦੇ ਨਾਲ ਲੱਤਾਂ 'ਚ ਵੀ ਦਰਦ ਜਾਣ ਲੱਗ ਜਾਂਦਾ, ਉਹਦਾ ਵੀ ਆਪਣੇ ਕੋਲ ਟਰੀਟਮੈਂਟ ਹੈਗਾ ਜੀ, ਇਹਦੇ ਨਾਲ ਹੀ ਮਸ਼ੀਨਾਂ ਨਾਲ ਹੀ।
ਮਤਲਬ ਡਿਸਕ ਦਾ ਵੀ, ਉਹਦਾ ਵੀ ਮਸ਼ੀਨਾਂ ਨਾਲ, ਠੀਕ ਹੈ।
ਹਾਂਜੀ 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 ਹਾਂ।
ਇਹ ਹਾਂ
ਬਾਕੀ ਨੀਂਹ ਦਾ ਵੀ ਹੈਗਾ ਆਪਣੇ ਕੋਲ, ਨੀਂਹ ਦਾ ਵੀ ਜਿਵੇਂ ਕਹਿੰਦੇ ਨੇ ਆ ਗਰੀਸ ਘੱਟ ਗਈ, ਜੋੜ ਜਾਮ ਹੋ ਗਿਆ, ਇੱਦਾਂ ਹੋ ਗਿਆ ਹੋ ਗਿਆ, ਪਰ ਉਹਦਾ ਵੀ ਇਲਾਜ ਹੈਗਾ, ਉਹਦਾ ਵੀ ਮਸ਼ੀਨਾਂ ਨਾਲ ਹੀ ਆਪਾਂ ਇਲਾਜ ਕਰਦੇ ਹਾਂ ਜੀ।
ਹਾਂ ਠੀਕ ਠੀਕ ਆ।
ਬਾਕੀ ਜਿਵੇਂ ਕਿਸੇ ਦਾ ਆਪਰੇਸ਼ਨ ਤੋਂ ਬਾਅਦ ਜੁਆਇੰਟ ਮਤਲਬ ਕੰਮ ਨਹੀਂ ਕਰ ਰਿਹਾ, ਮੁੜ ਨਹੀਂ ਰਿਹਾ ਗੋਡਾ, ਉਹਦਾ ਵੀ ਆਪਾਂ ਉਹਦੇ ਜੋੜ ਨੂੰ ਵੀ ਆਪਾਂ ਖੋਲ੍ਹ ਦਿੰਦੇ ਹਾਂ।
ਹੂੰ ਜਿਹੜਾ ਕਹਿੰਦੇ ਨੇ ਵੀ ਜਕੜਨ ਹੋ ਗਈ, ਠੀਕ ਹੈ।
ਹਾਂਜੀ ਹਾਂਜੀ, ਉਹ ਜਕੜ ਜਾਂਦਾ, ਪਲਸਤਰ ਤੋਂ ਬਾਅਦ ਜਾਮ ਹੋ ਗਿਆ ਜੋੜ, ਆਪਰੇਸ਼ਨ ਤੋਂ ਬਾਅਦ ਜਾਮ ਹੋ ਗਿਆ।
ਹਾਂ, ਉਹ ਮੰਨ ਲਓ ਇਦਾਂ ਹਲਚਲ ਕਰਦਾ ਨਹੀਂ ਹੁੰਦਾ, ਤੇ ਉਹ ਉਹਨੂੰ ਕਿੰਨੇ ਕੁ ਦਿਨ ਲੱਗ ਜਾਂਦੇ ਨੇ?
ਹਾਂਜੀ ਹਾਂਜੀ ਹਾਂ। ਉਹਨਾਂ ਨੂੰ ਥੋੜ੍ਹਾ ਟਾਈਮ ਲੱਗਦਾ ਜੀ, ਜਿਵੇਂ ਪੰਦਰਾਂ ਵੀਹ ਦਿਨ, ਮਹੀਨੇ ਵਾਂਗੂ ਵੀ ਲੱਗ ਜਾਂਦਾ, ਜਿਵੇਂ ਜੁਆਇੰਟ ਹੁੰਦਾ ਉਹਦੇ ਹਿਸਾਬ ਨਾਲ। ਠੀਕ ਹੈ।
ਠੀਕ ਹੈ, ਮਤਲਬ ਜਿੱਦਾਂ ਦਾ ਕੋਈ ਉਹਦਾ ਆਪਰੇਟ ਹੋਇਆ ਹੁੰਦਾ।
ਹਾਂਜੀ ਹਾਂਜੀ, ਉਹ ਆਪਾਂ ਨੂੰ ਦੇਖਣਾ ਪੈਂਦਾ, ਕਈ ਦਾ ਥੋੜ੍ਹੇ ਪੰਜ ਦਸ ਦਿਨਾਂ 'ਚ ਵੀ ਹੋ ਜਾਂਦਾ, ਕਈਆਂ ਨੂੰ ਮਹੀਨਾ ਵੀ ਲੱਗ ਜਾਂਦਾ ਜੀ।
ਠੀਕ ਹੈ। ਕਹਿੰਦੇ ਵੀ ਨਾੜ ਦਬ ਗਈ, ਬਹੁਤ ਲੋਕ ਤੁਰੇ ਫਿਰਦੇ ਨੇ, ਮੈਂ ਵਾਧੂ ਦੇਖਿਆ ਵੀ ਨਾੜ ਤੇ ਨਾੜ ਚੜ ਗਈ ਜਾਂ ਨਾੜ ਦਬ ਗਈ ਐਦਾਂ, ਉਹਦਾ ਕੀ ਸੋਲੂਸ਼ਨ ਹੈਗਾ ਆਪਣੇ ਕੋਲੇ?
ਹਾਂਜੀ ਹਾਂ। ਨਾੜ ਤੇ ਨਾੜ ਚੜ੍ਹ ਗਈ ਰਾਤ ਨੂੰ। ਹਾਂਜੀ ਹਾਂਜੀ ਹਾਂਜੀ। ਨਾੜ, ਹਾਂ, ਉਹਦਾ ਸੁੱਤੇ ਪਏ ਦੀ ਨਾੜ ਚੜ੍ਹ ਜਾਂਦੀ ਆ ਬੰਦੇ ਦੀ, ਕਈਆਂ ਦੀ ਬਹੁਤ ਦੀ ਚੜ੍ਹਦੀ ਆ।
ਹੂੰ
ਮੈਂ ਕਰੀ ਵੀ ਆ ਆਪਣੇ ਇੱਥੇ ਗ੍ਰੰਥੀ ਆ ਗੁਰੂ ਘਰ ਦਾ, ਇਹਦੀ ਵੀ ਕੀਤੀ ਆ ਮੈਂ।
ਹੂੰ ਹੂੰ
ਇਹਦੀ ਨਾੜ ਚੜ੍ਹ ਗਈ ਰਾਤ ਨੂੰ ਸੁੱਤੇ ਪਏ ਦੀ, ਤੇ ਸਵੇਰੇ ਇਹ ਮੇਰੇ ਕੋਲ ਆਇਆ, ਫਿਰ ਮੈਂ ਇਹਨੂੰ physiotherapy ਦਈ ਤੇ ਇਹਦੇ ਨਾਲ ਦੀ ਨਾਲ ਨਾੜ ਠੀਕ ਹੋ ਗਈ।
ਹੂੰ ਠੀਕ ਹੈ।
ਹਾਂਜੀ।
ਨਾ ਕਈ ਕਹਿੰਦਾ ਵੀ ਬਾਰ-ਬਾਰ ਜਦੋਂ ਚੌਥੇ ਦਿਨ ਕਹਿੰਦੇ ਨੇ ਮੇਰੇ ਤਾਂ ਨਾੜ ਅੱਜ ਫੇਰ ਚੜ ਗਈ, ਉਹ ਕਾਰਨ ਕੀ ਹੁੰਦਾ?
ਉਹਦਾ ਵੀ ਉਹਦਾ ਵੀ ਪੱਕਾ ਇਲਾਜ ਆ। ਉਹ ਆਪਣੇ ਕੈਲਸ਼ੀਅਮ ਦੀ ਕਮੀ ਲਾ ਲਓ ਜਾਂ ਨਸ ਬਲੋਕ ਲਾ ਲਓ, ਕੁਛ ਵੀ ਹੋ ਸਕਦਾ।
ਹੂੰ ਉਹਦਾ ਮਤਲਬ ਪੱਕਾ ਇਲਾਜ ਹੋ ਜਾਂਦਾ ਹੈ।
ਹਾਂ ਹਾਂ, ਪੱਕਾ ਇਲਾਜ ਹੋ ਜਾਂਦਾ ਜੀ।
ਠੀਕ ਹੈ।
ਠੀਕ ਹੈ।
ਤੇ ਜੇ ਕਿਸੇ ਨੇ ਤੁਹਾਡੇ ਕੋਲ ਆਉਣਾ ਹੋਵੇ, ਕੋਈ ਟਾਈਮ ਟੇਬਲ ਤੁਹਾਡਾ ਕਿੱਦਾਂ?
ਮੇਰਾ ਸਵੇਰੇ ਸਾਢੇ ਅੱਠ ਤੋਂ ਰਾਤ ਦੇ ਅੱਠ ਵਜੇ ਤੱਕ ਟਾਈਮ।
ਸਾਢੇ ਸਵੇਰੇ ਸਾਢੇ ਅੱਠ ਤੋਂ ਸਾਢੇ ਅੱਠ ਵਜੇ ਤੱਕ।
ਰਾਤ ਦੇ ਰਾਤ ਦੇ ਅੱਠ ਵਜੇ ਤੱਕ।
ਅੱਛਾ, ਜਾਣਕਾਰੀ ਵਾਸਤੇ ਤੁਸੀਂ ਆਪਣਾ ਇੱਥੇ ਦਾ ਐਡਰੈਸ ਦੇ ਦਿਓ ਸਾਨੂੰ ਪਰਮਾਨੈਂਟ ਜਿਹੜਾ ਤੁਹਾਡਾ ਹੈਗਾ।
ਹਾਂਜੀ, ਜਾਖਲ ਰੋਡ, ਗੁਰਦੁਆਰਾ ਨਾਨਕਪੁਰਾ ਨੇੜੇ, ਸੁਨਾਮ।
ਹਾਂਜੀ ਹਾਂਜੀ, ਜਾਖਲ ਰੋਡ, ਗੁਰਦੁਆਰਾ ਸਾਹਿਬ ਨਾਨਕਪੁਰਾ, ਇਹ ਥੇ ਦੇ ਉੱਤੇ ਆ ਬਾਈ ਸੁਨਾਮ।
ਹਾਂ,
ਕਿਤੋਂ ਵੀ ਤੁਸੀਂ ਪਤਾ ਕਰ ਸਕਦੇ ਹੋ, ਥੇ ਤੇ ਆ ਕੇ ਗੁਰੂ ਕਿਰਪਾ physiotherapy ਐਂਡ ਕਲੀਨਿਕ ਇਹਨਾਂ ਦਾ ਇੱਥੇ ਬਣਿਆ ਹੋਇਆ। ਕਿਸੇ ਵੀ ਵੀਰ ਨੂੰ ਜ਼ਰੂਰਤ ਆ ਬਾਈ, ਆਪਾਂ ਨੇ ਪ੍ਰੈਕਟੀਕਲ ਕਰਕੇ ਦੇਖਿਆ, ਇਹਨਾਂ ਕੋਲ ਆ ਕੇ ਤੁਸੀਂ ਇਹਨਾਂ ਦੀ ਸਰਵਿਸ ਲੈ ਸਕਦੇ ਹੋ। ਬਹੁਤ ਵਧੀਆ ਇਹਨਾਂ ਦਾ ਟਰੀਟਮੈਂਟ ਆ, ਬਿਨਾਂ ਦਵਾਈ ਤੋਂ, ਬਿਨਾਂ ਟੀਕੇ ਤੋਂ, ਬਿਨਾਂ ਗੋਲੀਆਂ ਤੋਂ ਤੁਹਾਡਾ ਇਲਾਜ ਕਰਨਗੇ।
ਹੋਮ ਵਿਜ਼ਿਟਿੰਗ।
ਸਰਵਾਈਕਲ ਦਾ, ਗੋਡੇ ਦਰਦ ਦਾ, ਮੋਢੇ ਦਰਦ ਦਾ, ਹਨਾ, ਚਾਹੇ ਦੀ ਕੋਈ ਅੱਡੀ ਦਾ ਪੇਨ ਹੈ ਜਾਂ ਹੱਡੀ ਟੁੱਟਣ ਤੋਂ ਬਾਅਦ ਜਕੜਨ ਹੋ ਜਾਂਦੀ ਜਿਵੇਂ ਪਲਾਸਟਰ ਤੋਂ ਬਾਅਦ, ਸਾਰਾ ਇਲਾਜ ਤੁਹਾਨੂੰ ਇੱਥੇ ਬਿਨਾਂ ਕਿਸੇ ਦਵਾਈ ਤੋਂ ਹੋਊਗਾ ਮਸ਼ੀਨਾਂ ਦੇ ਨਾਲ। ਇੱਕ ਵਾਰੀ ਜ਼ਰੂਰ ਆ ਕੇ ਦਰਸ਼ਨ ਦਿਓ ਤੇ ਆਪਣਾ ਫਾਇਦਾ ਜ਼ਰੂਰ ਤੁਹਾਨੂੰ ਮਿਲੂਗਾ ਜੀ। ਬਹੁਤ ਬਹੁਤ ਧੰਨਵਾਦ ਭੈਣ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।